ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਕਿੱਦਾਂ, ਸਾਰੇ ਜਣੇ ਠੀਕ ਠਾਕ ਹੋਵੋਗੇ? ਤੇ ਆਪਾਂ ਅੱਜ ਕਰਨ ਲੱਗੇ ਹਾਂ ਸਟੇਟ ਬਾਟਮ ਦੀ ਕਟਿੰਗ, ਤੇ ਇਹਦੀ ਆਪਾਂ ਲੈਂਥ ਲਈ ਹੈ ਛੱਤੀ ਇੰਚ ਤੇ ਇਹ ਚਾਲੀ ਇੰਚ ਬਾਟਮ ਰੈਡੀ ਹੋਣੀ ਹੈ। ਤੇ ਆਪਾਂ ਛੱਤੀ ਇੰਚ ਕੀਤੀ ਹੈਗੀ ਇਹਦੀ ਜਿਹੜੀ ਕਟਾਈ ਕੀਤੀ ਉਹ ਛੱਤੀ ਇੰਚ ਤੇ। ਤੇ ਉਸ ਤੋਂ ਬਾਅਦ ਜਿਹੜਾ ਐਕਸਟਰਾ ਫੈਬਰਿਕ ਸੀ ਉਹ ਆਪਾਂ ਉੱਪਰ ਕੱਢ ਦਿੱਤਾ। ਤੇ ਮੈਂ ਦੱਸ ਰਹੀ ਸੀ ਆਪਣੀ ਸਟੂਡੈਂਟ ਨੂੰ ਤੇ ਟੇਲਰ ਨੂੰ ਕਿ ਕਿੱਦਾਂ ਕਿੱਦਾਂ ਨਿਸ਼ਾਨ ਲਗਾਉਣੇ ਆ, ਤੇ ਉਹ ਲਗਾ ਰਹੀ ਸੀ। ਤੇ ਇਹ ਆਪਾਂ ਸਭ ਤੋਂ ਮੇਨ ਚੀਜ਼ ਹੈ ਜਿਹੜੀ ਕਿ ਆਪਾਂ ਇਹ ਦੋ ਮੀਟਰ ਕੱਪੜੇ ਦੇ ਵਿੱਚ ਰੈਡੀ ਕੀਤੀ ਹੈ। ਤੇ ਇੱਥੋਂ ਆਪਾਂ ਲਾਇਆ ਸੀ ਆਸਨ ਦਾ ਨਿਸ਼ਾਨ ਦਸ ਇੰਚ ਦਾ। ਨਿਸ਼ਾਨ ਲਗਾਉਣ ਤੋਂ ਬਾਅਦ ਆਪਾਂ ਨਾਲ ਇੱਕ ਇੰਚ ਦੀ ਕਾਟ, ਮਤਲਬ ਕਿ ਕਾਟ ਵਾਂਗੂ ਆਪਾਂ ਸਾਈਡ ਤੇ ਨਿਸ਼ਾਨ ਲਗਾਇਆ ਸੀਗਾ। ਤੇ ਬਾਅਦ ਚੋਂ ਅਸੀਂ ਨਾਪ ਕੇ ਦੇਖਿਆ ਤਾਂ ਫਿਰ ਇੱਕੀ ਇੰਚ ਪੂਰਾ ਹੀ ਸੀ ਪ੍ਰੋਪਰ। ਤੇ ਉਸ ਤੋਂ ਬਾਅਦ ਆਪਾਂ ਲਾਇਆ ਪੌਂਚੇ ਦਾ ਨਿਸ਼ਾਨ ਮੂਹਰੀ ਦਾ, ਤੇ ਮੂਹਰੀ ਆਪਾਂ ਅੱਠ ਇੰਚ ਤੇ ਨਿਸ਼ਾਨ ਲਗਾਇਆ ਸੀ ਤੇ ਡੇਢ ਇੰਚ ਆਪਾਂ ਐਕਸਟਰਾ ਲਿਆ। ਤੇ ਆਪਾਂ ਲਾਇਆ ਸਾਢੇ ਨੌ ਇੰਚ ਤੇ ਨਿਸ਼ਾਨ। ਸਾਢੇ ਨੌ ਇੰਚ ਤੇ ਨਿਸ਼ਾਨ ਲਗਾਉਣ ਤੋਂ ਬਾਅਦ ਆਪਾਂ ਉਸ ਤੋਂ ਬਾਅਦ ਆਪਾਂ ਪਾਈ ਸਾਈਡ ਵਾਲੀ ਸ਼ੇਪ, ਜਿਹੜੀ ਕਿ ਸਕੇਲ ਨਾਲ ਪੈਂਦੀ ਹੈ, ਜੋ ਕਿ ਪੈਂਟ ਪਲਾਜ਼ੋ ਦੀ ਤਰ੍ਹਾਂ ਪਾਈ ਜਾਂਦੀ ਹੈ। ਤੇ ਇਹ ਤੁਸੀਂ ਮਤਲਬ ਕਿ ਜਿਹੜਾ ਸਕੇਲ ਆ ਉਹਦੇ ਇੱਧਰਲੀ ਸਾਈਡ, ਬਾਹਰਲੀ ਸਾਈਡ ਤੋਂ ਪਾਉਣੀ ਹੁੰਦੀ ਹੈ, ਤੇ ਜਦੋਂ ਆਪਾਂ ਸੀਨ ਲਗਾਉਣੀ ਹੁੰਦੀ ਹੈ ਤਾਂ ਅੰਦਰਲੀ ਸਾਈਡ ਤੋਂ ਪਾਉਣੀ ਹੁੰਦੀ ਹੈ। ਇਸ ਤਰੀਕੇ ਨਾਲ ਆਪਾਂ ਇਹਦੀ ਸ਼ੇਪ ਪਾ ਲਈ ਸੀ। ਤੇ ਉਸ ਤੋਂ ਬਾਅਦ ਆਪਾਂ ਜਿਹੜੀ ਸਭ ਤੋਂ ਮੇਨ ਸਾਡੀ ਕਾਟ ਪੈਂਦੀ ਆ ਉਹ ਪਾਈ, ਜੋ ਕਿ ਅਸੀਂ ਪਾਈ ਢਾਈ ਇੰਚ ਤੇ। ਜਿੱਥੋਂ ਤੁਸੀਂ ਛੱਤੀ ਇੰਚ ਦਾ ਨਿਸ਼ਾਨ ਲਗਾਇਆ ਹੋਇਆ ਸੀ, ਉੱਥੋਂ ਢਾਈ ਇੰਚ ਤੇ ਨਿਸ਼ਾਨ ਲਗਾ ਕੇ ਤੇ ਆਪਾਂ ਸਿੱਧਾ ਉੱਪਰ ਤੱਕ ਤਿਰਛਾ ਇਸ ਤਰੀਕੇ ਨਾਲ ਇਹਨੂੰ ਮਿਲਾ ਦਿੱਤਾ। ਤੇ ਉਸ ਤੋਂ ਬਾਅਦ ਆਪਾਂ ਕੀਤੀ ਇਹਦੀ ਕਟਿੰਗ। ਤੇ ਪਹਿਲੋਂ ਸਭ ਤੋਂ ਪਹਿਲੋਂ ਆਪਾਂ ਨੀਚੋਂ ਕਟਿੰਗ ਸਟਾਰਟ ਕੀਤੀ ਮੂਹਰੀ ਵਾਲੀ ਸਾਈਡ ਤੋਂ। ਤੇ ਪਲੀਜ਼ ਜੇਕਰ ਕਿਸੇ ਨੂੰ ਵੀ ਭੈਣ ਨੂੰ ਕੋਈ ਸਮਝ ਨਾ ਲੱਗੇ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋਗੇ। ਇਹ ਆਪਾਂ ਦੋ ਮੀਟਰ ਕੱਪੜੇ ਦੇ ਵਿੱਚ ਛੋਟੇ ਪਣੇ ਦਾ ਦੋ ਮੀਟਰ ਕੱਪੜਾ ਲੈ ਕੇ ਉਹਦੀ ਕਟਿੰਗ ਕਰਕੇ ਆਪਾਂ ਸਟੇਟ ਬਾਟਮ ਰੈਡੀ ਕੀਤੀ ਹੈ, ਤੇ ਬਹੁਤ ਹੀ ਆਸਾਨ ਤਰੀਕਾ ਹੈਗਾ। ਤੇ ਬਾਕੀ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਤੁਹਾਨੂੰ ਕਿੱਦਾਂ ਲੱਗੀ ਤੇ ਸਾਡੇ ਸਮਝਾਉਣ ਦਾ ਤਰੀਕਾ ਤੁਹਾਨੂੰ ਕਿੱਦਾਂ ਲੱਗਾ। ਤੇ ਬਾਕੀ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਪਲੀਜ਼, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਆ ਕਰੋ। ਤੇ ਆਪਣਾ ਦੂਸਰਾ ਚੈਨਲ ਹੈ ਮਿਸਟਰ ਐਂਡ ਮਿਸਿਸ ਵਿਰਕ ਜ਼ੀਰੋ ਚਾਰ, ਤੇ ਉਹਨੂੰ ਵੀ ਜਲਦੀ ਜਲਦੀ ਜਾ ਕੇ ਫੋਲੋ ਕਰੋ। ਤੇ ਬਾਕੀ ਇੰਸਟਾ ਦੇ ਪੇਜ ਦਾ ਤਾਂ ਤੁਹਾਨੂੰ ਪਤਾ ਹੀ ਹੈ। ਤੇ ਬਾਕੀ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਬਸ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਤੇ ਉਸ ਤੋਂ ਬਾਅਦ ਆਪਾਂ ਕਰਤੀ ਸੀ ਕਟਿੰਗ, ਤੇ ਹੁਣ ਦੇਖੋ ਤੁਸੀਂ ਸਾਡੀ ਸਟੇਟ।